ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਦੇਖ ਕੇ ਜੋ ਜ਼ਿਆਦਾਤਰ ਚੱਲ ਰਿਹਾ ਵਾ ਵੀ ਮਹਿਬੂਬ ਦਾ ਵਿਛੋੜਾ ਪੈ ਜਾਂਦਾ ਵਾ, ਹਨਾ? ਮੈਨੂੰ ਲੱਗਦਾ ਵੀ ਸ਼ਿਵ ਕੁਮਾਰ ਜੀ ਦੇ ਗਾਣੇ ਜਿਹੜੇ ਨੇ ਸਾਰੇ ਸੈਡ Song ਜ਼ਿਆਦਾ ਨੇ ਤੇ ਸੁਰਿੰਦਰ ਕੌਰ ਜੀ ਨੇ ਮੈਨੂੰ ਲੱਗਦਾ ਬਹੁਤ ਜ਼ਿਆਦਾ ਗਾਣੇ ਉਹਨਾਂ ਦੇ ਗਾਏ ਨੇ। ਕੁਝ ਚੰਦ ਗਾਣੇ ਜੇ ਤੁਸੀਂ ਸ਼ੇਅਰ ਕਰਨਾ ਚਾਹੋ।
ਉਹ ਸ਼ਿਵ ਦੇ ਗਾਣਿਆਂ ਦੀ ਤੇ ਇੱਕ ਦੂਸਰੀ ਦੁਨੀਆ ਹੈ।
ਮਨ ਭਰ ਆਉਂਦਾ ਉਹਨਾਂ ਦੇ ਗਾਣੇ ਸੁਣ ਕੇ।
ਵਾਸਤਾ ਈ ਮੇਰਾ ਮੇਰੇ ਦਿਲਾਂ ਦਿਆ ਮਹਿਰਮਾ, ਵਾਸਤਾ ਈ ਮੇਰਾ ਮੇਰੇ ਦਿਲਾਂ ਦਿਆ ਮਹਿਰਮਾ, ਫੁੱਲੀਆਂ ਕਨੇਰਾਂ ਘਰ ਆ। ਲੱਗੀ ਤੇਰੀ ਦੀਦ ਦੀ ਵੇ ਤੇ ਮੇਰੇ ਦੀਦਿਆਂ ਨੂੰ ਇੱਕ ਘੁੱਟ ਚਾਨਣੀ ਪਿਆ ਵੇ। ਵਾਸਤਾ ਈ ਮੇਰਾ ਮੇਰੇ ਦਿਲਾਂ ਦਿਆ ਮਹਿਰਮਾ। ਸੂਆ ਰੰਗ ਆਥਣਾ ਲਲਾਰਨਾਂ ਤੋਂ ਮੰਗ ਕੇ ਵੇ, ਦੇਨੀ ਆਂ ਮੈਂ ਚੀਰਾ ਵੀ ਰੰਗਾ, ਦੇਨੀ ਆਂ ਮੈਂ ਚੀਰਾ ਵੀ ਰੰਗਾ। ਸ਼ੀਸ਼ਾ ਬਣ ਬਹਿਨੀ ਆਂ ਮੈਂ ਤੇਰੇ ਸਾਹਵੇਂ ਢੋਲਣਾ ਵੇ, ਇੱਕ ਸੁਰਮੇ ਦੀ ਪਾ ਵੇ।
ਤੰਦ
ਵਾਸਤਾ ਈ ਮੇਰਾ ਮੇਰੇ ਦਿਲਾਂ ਦਿਆ ਮਹਿਰਮਾ।
ਵਾਹ ਪੰਨਾ ਅੰਕਲ।
ਕੋਈ ਵਿਛੋੜੇ ਤੇ ਕੋਈ ਗਾਣਾ।
ਵਿਛੋੜੇ ਦੇ ਗਾਣੇ। ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾਂ। ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾਂ। ਦਿਨ ਰਾਤ ਤੜਪਦੇ ਨੇ, ਦਿਨ ਰਾਤ ਤੜਪਦੇ ਨੇ ਅਰਮਾਨ ਬੇਸ਼ੁਮਾਰਾਂ। ਮਹਿਰਮ ਦਿਲਾਂ ਦੇ ਮੋੜੇਂਗਾ ਕਦ ਮੁਹਾਰਾਂ, ਮੋੜੇਂਗਾ ਕਦ ਮੁਹਾਰਾਂ।
ਮੈਨੂੰ ਲੱਗਦਾ ਮੈਨੂੰ ਅੱਜ ਰੋਣਾ ਆ ਜਾਣਾ।
ਹਮ, ਹਾਂ ਹਾਂ
ਪੁਰਾਣੇ ਜਜ਼ਬਾਤ ਇਹਨਾਂ ਗਾਣਿਆਂ ਨੂੰ ਸੁਣ ਕੇ, ਜਦੋਂ ਆਪਾਂ ਆਪਣੇ ਆਪ ਨੂੰ ਫੀਲ ਕਰਦੇ ਹਾਂ ਉਸ ਸਿਚੁਏਸ਼ਨ ਤੇ ਰੱਖ ਕੇ, ਹਰ ਬੰਦੇ ਦਾ ਮਨ ਭਰ ਆਉਂਦਾ ਵਾ।
ਬਿਲਕੁਲ ਬਿਲਕੁਲ।
ਚਾਹੇ ਉਹ ਵੈਰਾਗ ਕਿਸੇ ਵੀ ਚੀਜ਼ ਦਾ ਹੋਵੇ, ਚਾਹੇ ਆਪਣੇ ਕਿਸੇ ਪਿਆਰੇ ਦਾ ਹੋਵੇ।
ਤੁਸੀਂ ਇਹ ਸੋਚ ਸਕਦੇ ਹੋ ਕਿ ਜਿਵੇਂ ਅਸੀਂ ਇਸ ਕਮਰੇ 'ਚ ਬੈਠੇ ਹਾਂ, ਕਿ ਇਸ ਕਮਰੇ 'ਚ ਸ਼ਿਵ ਬੈਠੇ ਹੋਣ, ਦਾਰਜੀ ਬੈਠੇ ਹੋਣ, ਨਾਨਮਾ ਬੈਠੇ ਹੋਣ, ਪੰਨਾ ਅੰਕਲ ਬੈਠੇ ਹੋਣ, ਮੰਮਾ ਚਾਹ ਜਾਂ ਕੁਛ ਨਿੱਕੀ ਜਿਹੀ ਕੁੜੀ ਇਹ ਸਰਵ ਕਰਦੀ ਪਈ ਹੈ, ਤੇ ਇਹ ਬੈਠਕ ਜਿਹੜੀ ਹੈ ਇਹ ਕਿੰਨੇ ਕਿੰਨੇ ਘੰਟੇ, ਕਿੰਨੇ ਕਿੰਨੇ ਦਿਨਾਂ ਦੇ ਵਿੱਚ ਰਿਪੀਟ, ਤੇ ਕਿੰਨਾ ਕਿੰਨਾ ਸਮਾਂ ਇਹਨਾਂ ਨੇ ਨਾਲ ਇਕੱਠੇ ਕੱਟਿਆ ਹੈ।
ਬਿਲਕੁਲ ਜੀ। ਸੁਰਿੰਦਰ ਕੌਰ ਜੀ।
ਹਾਂਜੀ ਹਾਂਜੀ।
ਬਿਲਕੁਲ, ਮੈਂ ਉਹ ਦੇਖਿਆ ਹੋਇਆ ਵਿੱਚ।
ਠੀਕ ਹੈ ਜੀ। ਉਹ ਮਹਿਫਿਲ ਜੋ ਸਾਈ ਦੀ ਸੀ।
ਮੈਂ ਉਹ ਦੇਖਿਆ ਔਰ ਜਦੋਂ ਸ਼ਿਵ ਆਉਂਦੇ ਸਨ ਤੇ ਜਦੋਂ ਉਹਨਾਂ ਨੇ ਕੰਡਿਆਲੀ ਥੋਰ ਆ ਕੇ ਗਾਉਣਾ, ਤੇ ਉਹਨਾਂ ਦੀ ਜੈਕਟ ਪਾਈ ਹੁੰਦੀ ਸੀ, ਕੁੜਤੇ ਦੇ ਉੱਤੇ ਜੈਕਟ ਪਾਈ ਹੁੰਦੀ ਸੀ, ਤੇ ਉਹ ਅੱਥਰੂ ਡਿੱਗੇ ਤੇ ਕੁੜਤੇ ਦੇ ਉੱਤੇ ਲਕੀਰਾਂ ਪਈਆਂ ਹੋਈਆਂ।
ਹਾਂਜੀ,
ਤੇ ਮੈਂ ਦਾਰਜੀ ਕੋਲੋਂ ਪੁੱਛਿਆ ਕਿ ਮੈਂ 11-12 ਸਾਲ ਦੀ, ਤੇ ਦਾਰਜੀ ਇਹ ਰੋਂਦੇ ਕਿਉਂ ਨੇ?
ਹਾਂਜੀ, ਹਾਂ,
ਤੇ ਦਾਰਜੀ ਨੇ ਅੱਗੋਂ ਮੈਨੂੰ ਕਿਹਾ, ਤੂੰ ਹਾਲੇ ਬਹੁਤ ਛੋਟੀ ਹੈ, ਤੈਨੂੰ ਨਹੀਂ ਸਮਝ ਆਏਗੀ, ਜਦੋਂ ਵੱਡੀ ਹੋਏਗੀ ਉਦੋਂ ਪਤਾ ਲੱਗੇਗਾ। ਜਦੋਂ ਵੱਡੀ ਹੋਈ ਤੇ ਸ਼ਿਵ ਹੀ ਚਲੇ ਗਏ। ਸ਼ਿਵ ਹੀ ਨਿੱਕੀ ਜਿਹੀ ਉਮਰ ਤੇ ਛੱਡ ਕੇ ਚਲੇ ਗਏ।
ਹਾਂਜੀ।
ਔਰ ਉਹਦੇ ਗੀਤਾਂ ਦੇ ਬੋਲ ਉਦੋਂ ਸਮਝ ਆਏ ਵੱਡੇ ਹੋ ਕੇ ਕਿ ਇਹ ਕਹਿੰਦਾ ਕੀ ਸੀ। ਮੈਂ ਕੰਡਿਆਲੀ ਥੋਰ ਵੇ ਸਜਣਾ, ਉੱਗੀ ਵਿੱਚ ਉਜਾੜਾਂ। ਉਹ ਕਿਸ ਤਰ੍ਹਾਂ ਦੇ ਤਸਬੀਹਾਂ ਦਿੰਦਾ ਸੀ, ਉਹਦੇ ਅਲੰਕਾਰ ਇਹੋ ਜਿਹੇ ਸਨ, ਦੁਬਾਰਾ ਨਹੀਂ ਇਹੋ ਜਿਹੇ ਅਲੰਕਾਰ ਕਿਤੇ ਮਿਲੇ।
ਬਿਲਕੁਲ ਜੀ, ਬਿਲਕੁਲ ਜੀ।
ਸਾਰੀ ਕਿਤਾਬ ਦੇ ਵਿੱਚ ਨਵੀਆਂ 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 ਗੱਲਾਂ। ਔਰ ਫਿਰ ਜਦੋਂ ਆਪ ਸ਼ਿਵ ਗਾਉਂਦਾ ਸੀ ਕੰਡਿਆਲੀ ਥੋਰ, ਤੇ ਉਹ ਕਿਸੇ ਹੋਰ ਹੀ ਦੁਨੀਆ ਦੇ ਵਿੱਚ ਚਲੇ ਜਾਂਦੇ ਸਨ।
ਬਿਲਕੁਲ ਜੀ। ਇੱਕ ਉਹਦਾ ਗਾਣਾ ਸੀ ਬਟਾਲਵੀ ਜੀ ਦਾ, ਮਾਏ ਨੀ ਮਾਏ, ਉਹ ਪਲੀਜ਼।
ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ, ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ, ਅੱਧੀ ਅੱਧੀ ਰਾਤੀ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ।
ਮਾਏ ਨੀ ਮਾਏ।
ਜ਼ਿਕਰ ਦੇ ਵਿੱਚ ਆਉਂਦਾ ਕਿ ਸ਼ਿਵ ਕੁਮਾਰ ਜੀ ਨੇ ਜਦੋਂ ਇਹ ਗਾਣਾ ਲਿਖਿਆ ਸੀਗਾ, ਮੈਂ ਜਵਾਨੀ ਮੌਕੇ ਤੁਰ ਜਾਣਾ, ਤੇ ਉਹਦੇ ਬਾਰੇ ਕੁਝ ਤੁਹਾਡਾ ਕੀ ਮਤਲਬ?
ਸ਼ਿਵ ਨੇ ਬਹੁਤੇ ਗਾਣੇ ਕੁੜੀ, ਇੱਕ ਔਰਤ, ਇੱਕ ਵੂਮਨਹੁੱਡ, ਹਾਂਜੀ, ਜਿਹਨੂੰ ਕਹਿੰਦੇ ਨੇ, ਔਰਤ ਨੂੰ ਸਮਝ ਕੇ ਐਨੇ ਗੀਤ ਲਿਖੇ ਨੇ, ਪਰ ਜਵਾਨੀ ਦਾ ਮਜ਼ਾ ਜਿਹੜਾ ਹੈ ਉਹ ਉਹਨੇ ਆਪ ਮਾਣਿਆ ਹੋਇਆ। ਸੋ ਉਹਨੇ ਕਈ ਗੀਤ ਇਹੋ ਜਿਹੇ ਲਿਖੇ ਜੋ ਖਾਸ ਬੰਦਿਆਂ ਦੇ, ਮੁੰਡਿਆਂ ਦੇ ਗਾਣ ਵਾਲੇ ਸਨ। ਹਾਂਜੀ। ਆਸਾ ਸਿੰਘ ਮਸਤਾਨਾ ਅੰਕਲ ਨੇ ਬਹੁਤ ਸੋਹਣੇ ਗੀਤ ਉਹਨਾਂ ਦੇ ਗਾਏ। ਮੈਂ ਇੱਕ ਪੇੜ, ਇੱਕ ਵ੍ਰਿਕਸ਼ ਬਣ ਕੇ ਤੇ ਮੈਂ ਕੀ ਕੀ ਫੀਲ ਕਰਦਾ, ਉਹ ਇੱਕ ਜਵਾਨ ਮੁੰਡੇ ਦੀ ਸਾਰੀ ਕਹਾਣੀ ਹੈ। ਹਾਂਜੀ। ਉਹ ਮੁੰਡੇ ਦੀ ਕਹਾਣੀ ਹੈ, ਉਹ ਆਪ ਸਨ, ਉਹ ਹੀਰੋ ਆਪ ਸੀ, ਆਪਣੀ ਪੋਇਟਰੀ ਦਾ ਹੀਰੋ ਉਹ ਖੁਦ ਸੀ। ਆਪ ਜੋ ਜੋ ਜਜ਼ਬਾ ਫੀਲ ਕੀਤਾ ਨਾ, ਉਹਨੇ ਉਹ ਲਿਖਿਆ। ਪਰ ਉਹ ਔਰਤਾਂ ਦੇ ਜਜ਼ਬਾਤ ਇੰਨੇ ਸਮਝਦਾ ਸੀ, it was amazing. ਬਿਲਕੁਲ। ਕਿ ਜਿੰਨੀਆਂ ਸੱਜਣ ਜੀ ਮੈਨੂੰ ਤੈਂਡੀਆਂ ਗਲੋੜੀਆਂ ਦਾ ਚਾਅ। ਵਾਹ। ਗਲੋੜੀਆਂ ਕਦੀ ਕਿਸੇ ਨੇ ਨਹੀਂ ਕਿਹਾ ਇਹ ਲਫ਼ਜ਼, ਤੂੰ ਬੜੀਆਂ ਸੋਹਣੀਆਂ ਮਿੱਠੀਆਂ ਗੱਲਾਂ ਕਰਨਾ। ਹਾਂਜੀ। ਤੈਂਡੀਆਂ ਗਲੋੜੀਆਂ ਦਾ ਚਾਅ। ਤੇ ਮਤਲਬ ਐਸੇ ਪਿਆਰੇ ਪਿਆਰੇ ਬੋਲ ਉਹਨੇ ਕੱਢੇ ਕਿ ਸਮਝ ਹੀ ਨਹੀਂ ਆਉਂਦੀ ਕਿ
ਬਿਲਕੁਲ ਜੀ।
ਸ਼ਿਵ, ਮੈਂ ਕਿਉਂਕਿ ਗੱਲਾਂ ਹੀ ਸੁਣੀਆਂ ਨੇ, ਪੜ੍ਹਿਆ ਹੈ ਉਹਨਾਂ ਨੂੰ, ਤੇ ਸ਼ਿਵ ਅਸਲੀ ਅਰਥ ਦੇ ਵਿੱਚ ਸ਼ਿਵ ਦੇ ਰੂਪ, ਜਿਹਨੂੰ ਅਸੀਂ ਅਰਧ ਨਾਰੇਸ਼ਵਰ ਵੀ ਸਮਝਦੇ ਹਾਂ। ਹਾਂਜੀ। ਸੋ ਇੱਕ ਇਨਸਾਨ ਦੀ ਇੱਕ ਅਲਟੀਮੇਟ ਮੈਚਿਓਰ ਅੰਡਰਸਟੈਂਡਿੰਗ ਉਦੋਂ ਅਸੀਂ ਮੰਨਦੇ ਹਾਂ ਕਿ ਜਦੋਂ ਉਹ ਇੱਕ ਔਰਤ ਤੇ ਇੱਕ ਮਰਦ ਦੋਨੋਂ ਦੇ ਪਰਸਪੈਕਟਿਵ ਨੂੰ ਸੋਚ ਕੇ, ਸਮਝ ਕੇ ਤੇ ਇੱਕ ਮੈਚਿਓਰ ਗੱਲ ਕਰਦਾ ਹੈ। ਹਾਂਜੀ। ਤੇ ਦੋਨਾਂ ਦੇ ਕੋਈ ਬਾਇਸ ਨਹੀਂ ਹੁੰਦਾ। ਤੇ ਉਹ ਤੁਸੀਂ ਉਦੋਂ ਹੀ ਕਰ ਸਕਦੇ ਹੋ ਜਦੋਂ ਤੁਸੀਂ ਇਹ ਕਾਸਟ, ਕਰੀਡ, ਰਿਲੀਜਨ, ਜੈਂਡਰ, ਇਹ ਸਾਰੀਆਂ ਚੀਜ਼ਾਂ ਤੋਂ ਉੱਠ ਕੇ ਤੁਸੀਂ ਐਸ ਲੈਵਲ ਤੇ ਹੋ ਜਾਓ। ਤੇ I think ਕਿ ਉਹ ਬੜੀ ਛੋਟੀ ਉਮਰੇ ਉਹ ਇੱਕ ਵੈਸੇ ਹੀ ਇੱਕ ਬਖਸ਼ਿਸ਼ ਲੈ ਕੇ ਉਤਰੇ ਸਨ। ਤੇ ਉਹਨਾਂ ਨੇ ਆਪਣੀ ਸ਼ਾਇਰੀ ਦੇ ਵਿੱਚ ਵੀ ਜੋ ਬਖਿਆਨ ਕੀਤਾ ਹੈ, ਤੇ ਅਸਾਂ ਤਾਂ ਜੋਬਨ ਰੁੱਤੇ ਮਰਨਾ, ਤੁਰ ਜਾਣਾ ਅਸੀਂ
ਭਰੇ ਪਰਾਏ।
ਹੂੰ।
ਤੁਹਾਡਾ ਕੋਈ ਫੇਵਰੇਟ ਗਾਣਾ ਹੋਵੇ ਸ਼ਿਵ ਕੁਮਾਰ ਜੀ ਦਾ ਜਿਹੜਾ ਤੁਸੀਂ ਗਾਣਾ ਚਾਹੁੰਦੇ ਹੋਵੋ?
ਮੈਂ ਬੱਚੇ ਸ਼ਿਵ ਦੇ ਦੋ ਐਲਬਮਸ ਪੂਰੇ 16 ਟਰੈਕਸ ਕੀਤੇ ਨੇ।
ਠੀਕ ਹੈ ਜੀ।
ਸ਼ਿਵ ਦੇ ਗੀਤਾਂ ਦੇ।
ਠੀਕ ਹੈ ਜੀ।
ਉਹਦੇ ਵਿੱਚ ਸ਼ਿਵ ਦਾ ਸ਼ਿੰਗਾਰ ਰਸ ਬਹੁਤ ਥੋੜਾ ਹੈ।
ਠੀਕ ਹੈ ਜੀ।
ਜ਼ਿਆਦਾ ਬਿਰਹਾ ਹੈ, ਕਿਉਂਕਿ ਸ਼ਿਵ ਬਿਰਹਾ ਦਾ ਸੁਲਤਾਨ ਮੰਨਿਆ ਗਿਆ ਸੀ। ਉਹਦੀ ਉਹ ਮੈਨੂੰ ਤੇਰਾ ਬਿਰਹੜਾ, ਉਹਦੇ ਹਰ ਗੱਲ ਦੇ ਵਿੱਚ ਬਿਰਹੜਾ ਹੈ। ਸੋ ਉਹ ਬਿਰਹਾ ਦੇ ਗੀਤ ਜਿਹੜੇ ਸਨ, ਉਹਦੇ ਬਹੁਤ ਟੱਚਿੰਗ ਸਨ। ਸੋ ਮੈਂ ਕੋਈ 16 ਟਰੈਕਸ ਵਿੱਚੋਂ ਚਾਰ ਗਾਏ ਹੋਣਗੇ ਸ਼ਿੰਗਾਰ ਰਸ ਦੇ, ਕਿ ਲੱਛੀ ਕੁੜੀ ਵਾਢੀਆਂ ਕਰੇ ਜਾਂ ਮੇਰੇ ਕੋਹ ਕੋਹ ਲੰਮੇ ਵਾਲ ਜਾਂ ਹੀਰੇ ਹੀਰੇ ਆਖੇ ਮੁੰਡਾ ਲੰਬੜਾਂ ਦਾ। ਇਹਨਾਂ ਤੋਂ ਇਲਾਵਾ ਸਾਰੇ ਸਨ। ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਵਾਸਤਾ ਈ ਮੇਰਾ, ਲੋਕੀ ਪੂਜਣ ਰੱਬ ਇਹ ਸਾਰੇ ਗਾਣੇ ਬਿਰਹਾ ਦੇ ਗਾਣੇ ਸਨ।
ਰੱਬ ਨੂੰ।
ਤੁਹਾਨੂੰ, I don't know ਤੁਹਾਡੀ ਆਡੀਅੰਸ ਨੂੰ ਇਹ ਪਤਾ ਹੋਏ ਕਿ ਨਹੀਂ, ਨੀ ਇੱਕ ਮੇਰੀ ਅੱਖ ਕਾਸ਼ਨੀ।
ਕਾਸ਼ਨੀ, ਹਾਂਜੀ।
shivkumarbatalvi ਦਾ ਲਿਖਿਆ ਹੋਇਆ।
ਜੀ, ਹੋ ਸਕੇ।
ਸ਼ਿੰਗਾਰ ਰਸ। ਹਾਂ, ਲੋਕੀ ਪੂਜਣ ਰੱਬ ਵੇ, ਲੋਕੀ ਪੂਜਣ ਰੱਬ, ਮੈਂ ਤੇਰਾ ਬਿਰਹੜਾ, ਲੋਕੀ ਪੂਜਣ ਰੱਬ। ਸਾਨੂੰ ਸੌ ਮੱਕਿਆਂ ਦਾ ਹੱਜ, ਸਾਨੂੰ ਸੌ ਮੱਕਿਆਂ ਦਾ ਹੱਜ ਵੇ ਤੇਰਾ ਬਿਰਹੜਾ, ਲੋਕੀ ਪੂਜਣ ਰੱਬ, ਮੈਂ ਤੇਰਾ ਬਿਰਹੜਾ, ਲੋਕੀ ਪੂਜਣ ਰੱਬ। ਇਸ ਗੀਤ ਦਾ ਤੇ ਇੱਕ ਇੱਕ ਬੰਦ ਜਿਹੜਾ ਹੈ ਨਾ, ਉਹਨੂੰ ਚੁੰਮਣ ਤੇ ਦਿਲ ਕਰਦਾ।
ਬਿਲਕੁਲ ਜੀ, ਬਿਲਕੁਲ ਜੀ। ਕਿਉਂਕਿ ਜੋ ਚੀਜ਼ ਸ਼ਿਵ ਲਿਖ ਕੇ ਗਏ ਨੇ ਤੇ ਉਹ ਜਦੋਂ ਆਪਾਂ ਪੜ੍ਹਦੇ ਹਾਂ ਜਾਂ ਇੱਕ ਵਾਰੀ ਜਿਵੇਂ ਹੁਣ ਤੁਸੀਂ ਗਾ ਕੇ ਸੁਣਾਇਆ, ਜਦੋਂ ਉਹਨੂੰ ਦੁਨਿਆਵੀ ਚੀਜ਼ਾਂ ਤੋਂ ਦੂਰ ਹੋ ਕੇ ਜਦੋਂ ਸੁਣਦੇ ਆ, ਉਹ ਦਿਲ ਦੇ ਅੰਦਰ ਬੈਠ ਜਾਂਦਾ ਵਾ ਸਾਰੀ ਚੀਜ਼ਾਂ, ਉਹ ਜਜ਼ਬਾਤ ਆਪਣੇ ਆਪ ਨੂੰ ਫੀਲ ਹੁੰਦੇ ਨੇ ਉਹ ਸਾਰੇ।
ਲੋਕੀ ਪੂਜਣ ਰੱਬ, ਇਹ ਮਮਾ ਅੱਜ ਕੱਲ ਦੇ ਬੱਚੇ ਨਾ ਇਹਨੂੰ ਬ੍ਰੇਕਅਪ Song ਕਹਿੰਦੇ ਨੇ।
ਓਹੋ।
ਅੱਜ ਕੱਲ ਕਿਉਂਕਿ ਕਹਿੰਦੇ ਨੇ ਜੀ ਬ੍ਰੇਕਅਪਸ ਦੇ ਵਿੱਚ ਫਿਰ ਇਕੱਲੇ ਬੈਠ ਕੇ ਤੇ ਫਿਰ ਉਹ ਇਹੋ ਜਿਹੇ ਗੀਤ ਸੁਣਦੇ ਨੇ। ਸੋ ਇਹ this is the most popular breakup song.
Not acceptable.